ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Thind Agro feed ਮਿਲ ਅੱਡਾ ਕੁੱਲਗੜ੍ਹੀ ਦੇ ਵਿੱਚ। ਅੱਜ ਤਰੀਕ ਹੈਗੀ ਹੈ 13/2/2024, ਜੋ ਅੱਜ ਸੰਗਰਾਂਦ ਦਾ ਦਿਹਾੜਾ ਹੈ। ਜਿਹੜੀ ਆਪਾਂ ਇਸ ਟਾਈਮ ਅੱਜ ਵੀਡੀਓ ਬਣਾਉਣ ਜਾ ਰਹੇ ਹਾਂ, ਇਹ ਆਪਾਂ ਤੁਹਾਨੂੰ ਜਿਹੜੀ ਆਪਾਂ ਸਰ੍ਹੋਂ ਦਾ ਤੇਲ ਤਿਆਰ ਕਰਦੇ ਹਾਂ, ਤਾਂ ਇਸ ਟਾਈਮ ਜਿਹੜਾ ਆਪਣੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਢੀਂਡਸਾ ਹੈ, ਉੱਥੋਂ ਦੇ ਜੋ ਪ੍ਰਬੰਧਕ ਕਮੇਟੀ ਹੈ, ਉਹਨਾਂ ਨੇ ਮਾਣ ਬਖਸ਼ਿਆ ਹੈ। ਹਰ ਸਾਲ ਦੀ ਤਰ੍ਹਾਂ ਉੱਥੇ ਜੋ ਸੰਤ ਬਾਬੇ ਬੋਰੇ ਵਾਲਿਆਂ ਦਾ ਜੋ ਸਮਾਗਮ ਹੁੰਦਾ ਹੈ, ਉਸ ਦੇ ਵਿੱਚ ਜੋ ਤਿੰਨੋਂ ਦਿਨਾਂ ਦਾ ਲੰਗਰ ਔਰ ਪਕੌੜਿਆਂ ਦਾ, ਚਾਹ ਪਕੌੜਿਆਂ ਦਾ ਲੰਗਰ ਚੱਲਦਾ ਹੈ, ਉਸ ਦੇ ਵਿੱਚ ਆਪਣੇ ਹੀ ਸਰ੍ਹੋਂ ਦਾ ਤੇਲ ਜਿਹੜਾ ਫੈਕਟਰੀ 'ਚ ਤਿਆਰ ਕੀਤਾ ਜਾਂਦਾ ਹੈ, ਪਿਓਰ ਸਰ੍ਹੋਂ ਦਾ ਤੇਲ ਲਿਜਾ ਕੇ ਉਸੇ ਵਿੱਚ ਹੀ ਲੰਗਰ ਤਿਆਰ ਕੀਤੇ ਜਾਂਦੇ ਹਨ। ਇਸ ਟਾਈਮ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੋ ਕਿ ਉਹਨਾਂ ਦੀ ਤੇਲ ਦੀ ਤਿਆਰੀ ਆ, ਪੂਰੇ ਜ਼ੋਰਾਂ ਤੇ ਚੱਲ ਰਹੀ ਹੈ। ਉਹਨਾਂ ਦਾ ਜੋ ਸਮਾਗਮ ਹੈ, ਉਹ 22/2/2024 ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਔਰ 24/2/2024 ਨੂੰ ਜਿਹੜੇ ਨੇ ਉਹ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ। ਤੋ ਤਿੰਨਾਂ ਦਿਨਾਂ ਦੇ ਵਿੱਚ ਜਿੰਨਾ ਵੀ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਮਹਾਂਪੁਰਖਾਂ ਦੀ ਬਰਸੀ ਦੇ ਉੱਤੇ ਜਿੰਨਾ ਵੀ ਉੱਥੇ ਲੰਗਰ ਤਿਆਰ ਹੋਣਾ ਹੈ, ਉਹ ਆਪਣੇ ਕੋਲੋਂ ਜਿਹੜਾ ਸਰ੍ਹੋਂ ਦਾ ਤੇਲ ਕੁੱਲਗੜ੍ਹੀ Thind Agro feed ਮਿਲ ਦੇ ਵਿੱਚੋਂ ਤਿਆਰ ਹੋ ਕੇ ਜਾਣਾ ਹੈ। ਸੋ ਬਾਈ ਬੜੇ ਪਿਆਰ ਸਤਿਕਾਰ ਦੇ ਨਾਲ ਉਹਨਾਂ ਦੀ ਜੋ ਤੇਲ ਦੀ ਤਿਆਰੀ ਹੈ, ਉਹਨਾਂ ਦੇ ਡਰੰਮ ਆ ਚੁੱਕੇ ਹਨ ਔਰ ਤੇਲ ਉਹਨਾਂ ਦਾ ਜੋ ਉਹ ਬਾਲਟੀਆਂ ਦੇ ਵਿੱਚ ਤਿਆਰ ਹੋ ਕੇ ਫਿਲਟਰ ਕਰਕੇ ਅਸੀਂ ਉਹਨਾਂ ਨੂੰ ਇੱਕ ਦੋ ਦਿਨਾਂ ਦੇ ਵਿੱਚ ਤਿਆਰ ਕਰਕੇ ਦੇ ਦਿੱਤਾ ਜਾਵੇਗਾ। ਸੋ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਵੀ ਤੁਸੀਂ ਵੀ ਗੁਰਦੁਆਰਾ ਸਾਹਿਬ 'ਚ ਪਿੰਡ ਢੀਂਡਸੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਮਹਾਂਪੁਰਖਾਂ ਦੀ ਬਰਸੀ ਦੇ ਉੱਤੇ ਜ਼ਰੂਰ ਪਹੁੰਚੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਹੋਰ ਵੀ ਕਿਸੇ ਪਿੰਡਾਂ ਦੇ ਵਿੱਚ ਕੋਈ ਸਮਾਗਮ ਹੁੰਦੇ ਹਨ, ਕੋਈ ਧਾਰਮਿਕ ਸਮਾਗਮ, ਕੋਈ ਵੀ ਘਰਾਂ 'ਚ ਪ੍ਰੋਗਰਾਮ, ਤਾਂ ਤੁਸੀਂ ਜੋ ਦੂਸਰੇ ਤੇਲ ਹਨ ਜਿਹੜੇ ਰਿਫਾਈਨਡ ਬਣਦੇ ਨੇ ਜਾਂ ਮਿਲਾਵਟ ਵਾਲੇ ਤੇਲ ਹਨ, ਉਹਨਾਂ ਨੂੰ ਛੱਡ ਕੇ ਜਿਹੜਾ ਆਪਣਾ ਖੁਦ ਆਪਣਾ ਤਿਆਰ ਕੀਤਾ ਹੋਇਆ ਰਾਜਸਥਾਨ ਦੀ ਸਰ੍ਹੋਂ ਦਾ ਤੇਲ ਤਿਆਰ ਹੁੰਦਾ ਹੈ ਔਰ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਤਿਆਰ ਹੁੰਦਾ ਹੈ। ਸੋ ਤੁਸੀਂ ਇਸ ਨੂੰ ਪਹਿਲ ਦਿਓ। ਦੁਬਾਰਾ ਸਾਡਾ ਐਡਰੈਸ ਨੋਟ ਕਰ ਲਓ: Thind Agro feed ਮਿਲ, ਅੱਡਾ ਕੁੱਲਗੜ੍ਹੀ, ਸੋਢੀ ਨਗਰ ਰੋਡ, ਫਿਰੋਜ਼ਪੁਰ। ਮੋਬਾਈਲ ਨੰਬਰ 9417170563। ਵੀਰ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਹਰ ਭੈਣ ਭਰਾ ਤੀਕਰ, ਹਰ ਪਿੰਡ ਤੀਕਰ, ਹਰ ਇੱਕ ਦੇ ਮੋਬਾਈਲ ਤੀਕਰ ਇਹ ਜਾ ਸਕੇ, ਤਾਂ ਜੋ ਉਹ ਪਿਓਰਟੀ ਦਾ ਪਿਓਰ ਚੀਜ਼ਾਂ ਲੈ ਸਕਣ। ਧੰਨਵਾਦ ਜੀ।